ਜੇਕਰ ਹੁਣ ਤੁਸੀਂ ਕੋਈ ਗਿਫਟ ਲੈਣਾ ਤਾਂ fazilka ਦੀ ਪ੍ਰੇਮ ਗਲੀ ਦੇ ਵਿੱਚ ਖੁੱਲ ਗਿਆ ਟਰੋਫੀ ਹਾਊਸ ਦੇ ਨਾਲ ਨਾਲ ਗਿਫਟ ਪੁਆਇੰਟ।
ਮੈਜਿਕ ਗੇਮਸ, ਹਰ ਤਰ੍ਹਾਂ ਦੀ ਗਿਫਟਿੰਗ ਰੇਂਜ ਜੋ ਕਿ ਪੰਜ ਸੌ ਸੱਤ ਸੌ ਦੇ ਵਿੱਚ ਗਿਫਟ ਆਈਟਮ ਮਾਰਕੀਟ 'ਚ ਅਵੇਲੇਬਲ ਹੋ ਰਹੀਆਂ ਸੀਗੀਆਂ, ਤਿੰਨ ਸੌ ਤੋਂ ਨੀਚੇ ਰੇਂਜ 'ਚ ਅਵੇਲੇਬਲ ਨੇ ਆਪਣੇ ਕੋਲ।
ਸਾਡੇ ਸ਼ੇਅਰ ਕਰਨ ਵਾਲਿਆਂ ਨੂੰ ਤਾਂ ਉਹ ਗਿਫਟ ਕੀ ਰਹੇਗਾ?
ਆਪਾਂ ਸਮਾਰਟ ਵਾਚ ਹੀ ਗਿਫਟ ਕਰਾਂਗੇ। ਅੱਜ ਕੱਲ੍ਹ ਸਮਾਰਟ ਜਨਤਾ ਸਮਾਰਟ ਵਿਊ ਦੇ ਕੇ ਆਏਗੀ ਸਾਡੇ ਕੋਲ ਤਾਂ ਸਮਾਰਟ ਵਾਚ ਬਿਲਕੁਲ ਫ੍ਰੀ ਮਿਲੇਗੀ।
ਜੀ।
ਤਾਂ ਤੁਸੀਂ ਡਰਾ ਕੱਢੋਗੇ, ਤੁਹਾਡੇ ਜ਼ਿੰਮੇ ਰਹੇਗਾ ਤੁਸੀਂ ਕਿਹਨੂੰ ਲਵਾਉਣੀ। ਅੱਗੇ ਆ ਰਿਹਾ ਵੈਲੈਂਟਾਈਨ। ਵੈਲੈਂਟਾਈਨ ਦੇ ਮੌਕੇ ਤੇ ਜੋ ਹਾਰਟ ਬਾਜ਼ਾਰ 'ਚ ਜਿਹੜੇ ਕਿ ਮਿਲ ਰਹੇ ਸੀ ਚਾਰ ਸੌ ਪੰਜ ਸੌ ਦੇ ਰੇਟ ਵਿੱਚ, ਸੌ ਰੁਪਏ ਦੇ ਵਿੱਚ ਸਟਾਰਟਿੰਗ ਹਾਰਟਸ।
ਜੀ।
ਟੈਡੀ ਬੀਅਰ ਦੀ ਰੇਂਜ ਇੰਨੀ ਤੁਸੀਂ ਖੁਦ ਫੋਟੋਆਂ 'ਚ ਵੀਡੀਓਜ਼ ਦੇਖ ਚੁੱਕੇ ਹੋ ਕਿ ਇੰਨੀ ਰੇਂਜ ਹੈ ਕਿ ਹਰ ਤਰ੍ਹਾਂ ਦੇ ਮਾਡਲ ਅਵੇਲੇਬਲ ਨੇ, ਉਹ ਵੀ ਬਹੁਤ ਹੀ ਜ਼ਿਆਦਾ ਡਿਸਕਾਊਂਟਡ ਰੇਟ ਤੇ। ਜਿਹੜਾ ਮਾਡਲ ਬਾਜ਼ਾਰ 'ਚ ਢਾਈ ਹਜ਼ਾਰ ਤਿੰਨ ਹਜ਼ਾਰ ਦਾ ਹੈ, ਸਿਰਫ ਬਾਰਾਂ ਸੌ ਰੁਪਏ, ਹਜ਼ਾਰ ਰੁਪਏ ਦੇ ਵਿੱਚ, ਇੰਨੇ ਰੁਪਏ ਦੇ ਵਿੱਚ ਮਿਲ ਰਿਹਾ। ਜਾਇੰਟ ਸਾਈਜ਼ ਤੁਸੀਂ ਦੇਖ ਚੁੱਕੇ ਹੋ, ਇਹ ਸਿਰਫ ਛੇ ਸੌ ਰੁਪਏ ਦਾ।
ਕਿੰਨੇ ਦਾ ਜੀ? ਸਿਰਫ ਛੇ ਸੌ ਰੁਪਏ ਦਾ ਐਡਾ ਵੱਡਾ ਟੈਡੀ ਜੀ।
ਪਲੱਸ ਜਿਹੜੇ ਸ਼ੇਅਰ ਕਰਕੇ ਆਣਗੇ ਦਸ ਪਰਸੈਂਟ ਡਿਸਕਾਊਂਟ ਵੱਖਰਾ ਜੀ। ਤੁਸੀਂ ਸਾਰਾ ਸਾਰਾ ਕੁਝ ਪਰਚੇਜ ਕਰਨ ਤੋਂ ਬਾਅਦ ਤੁਸੀਂ ਦੱਸਿਓ, ਦਿਖਾਈਓ, ਆ ਵੇਖੋ ਸ਼ੇਅਰ ਕੀਤਾ ਹੈ, ਉਸ ਤੋਂ ਬਾਅਦ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਵੱਖਰਾ ਕੱਟ ਕੇ ਦਿੱਤਾ ਜਾਏਗਾ।
ਵਾਹ ਜੀ, ਵਾਹ ਜੀ ਵਾਹ। ਤਾਂ ਆਹ ਕੀ ਲਿਆ ਜੀ?
ਆਹ ਰੁਪੇਸ਼ ਜੀ ਵਾਂਗੂ ਇੱਕ ਹੋਰ ਦੇਖੋ ਕਿਊਟ ਮਾਡਲ ਸਾਡੇ ਕੋਲ, ਐਡਾ ਵੱਡਾ ਜਾਇੰਟ ਸਾਈਜ਼ ਜਿਹੜਾ ਹੈਗਾ ਟੈਡੀ ਬੀਅਰ, ਉਹ ਵੀ ਤੁਹਾਨੂੰ ਸਿਰਫ ਦੋ ਹਜ਼ਾਰ ਦੀ ਰੇਂਜ ਤੋਂ ਨੀਚੇ ਨੀਚੇ ਹੀ ਦਿਆਂਗੇ।
ਵਾਹ ਜੀ ਵਾਹ।
ਤੁਹਾਨੂੰ ਉਹ ਵੱਡਾ ਲੱਗ ਰਿਹਾ ਰੁਪੇਸ਼ ਜੀ, ਆ ਕੀ ਲੱਗੇਗਾ?
ਉਹ ਮਹਾਰਾਜ ਜੀ, ਨਵੀਆਂ ਨਵੀਆਂ ਚੀਜ਼ਾਂ ਤੁਸੀਂ ਐਡਾ ਵੱਡਾ ਚੱਕ ਲਿਆ ਜੀ ਹੁਣ।
ਫਿਰ ਪਿਆਰ ਅੱਜ ਕੱਲ੍ਹ ਲੋਕਾਂ ਦਾ ਬਹੁਤ ਵੱਡਾ ਹੈ। ਅੱਜ ਕੱਲ੍ਹ ਲੋਕੀ ਕਿਲੋ ਦਾ ਪਿਆਰ ਕਰਦੇ ਨਹੀਂ, ਕਿਲੋ ਪਿਆਰ ਕਰਦੇ ਆ।
ਜੀ।
ਸਿਰ ਐਡਾ ਉਹ ਢਿੱਡ ਐਡਾ ਸਾਰਾ, ਪਿਆਰ ਵੀ ਵੱਡਾ, ਉਵੇਂ ਟੈਡੀ ਬੀਅਰ ਵੀ ਵੱਡਾ।
ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਵੱਡਾ ਸਾਰਾ ਟੈਡੀ। ਤਰ੍ਹਾਂ ਕੀ ਚੀਜ਼ ਪਈ ਤੁਹਾਡੇ ਕੋਲ ਜੀ?
ਇਹ ਸਰ ਸੇਫਟੀ ਸਟਿਕ, ਅੱਜ ਦੀ ਡੇਟ ਤੇ ਜਿੰਨਾ ਜਿੰਨਾ ਆਪਾਂ ਦੇਖ ਰਹੇ ਹਾਂ ਕ੍ਰਾਈਮ ਵੱਧ ਚੁੱਕਿਆ ਅਲੱਗ ਅਲੱਗ ਗਲੀਆਂ 'ਚ, ਆਦੀ ਸੇਫਟੀ ਦੇ ਲਈ ਇੱਕ ਸੇਫਟੀ ਸਟਿਕ ਰੱਖਣਾ ਹਰ ਕਿਸੇ ਦੇ ਲਈ ਬਹੁਤ ਜ਼ਰੂਰੀ ਹੋ ਗਿਆ, ਸਮਝ ਲਓ।
ਇਹ ਜੀ।
ਆਹ ਇੱਕ ਸੇਫਟੀ ਇਕਵਿਪਮੈਂਟ ਆਦੇ ਕੋਲ ਜ਼ਰੂਰ ਹੋਣਾ ਚਾਹੀਦਾ ਹੈ। ਇੱਕ ਛੋਟੀ ਜਿਹੀ ਬਿਲਕੁਲ ਚੀਜ਼ ਖੁੱਲ ਕੇ ਏਡੀ ਵੱਡੀ ਹੋ ਜਾਏਗੀ, ਤੁਹਾਡੀ ਸੇਫਟੀ ਤੁਹਾਨੂੰ ਪੂਰੀ ਕਰਵਾਏਗੀ।
ਇਹ ਸਰ ਕਿੰਨੇ ਕੁ ਦੀ ਹੋਏਗੀ?
ਮਾਤਰ ਸਰ ਚਾਲੀ ਰੁਪਏ ਦੀ।
ਚਾਲੀ ਰੁਪਏ ਦੇ ਵਿੱਚ ਤੁਹਾਨੂੰ ਇਹ ਐਕਸੈਸਰੀ ਜਿਹੜੀ ਮਿਲਣ ਜਾ ਰਹੀ ਹੈ, ਜੋ ਕਿ ਬਾਜ਼ਾਰ ਦੇ ਵਿੱਚ ਸੌ ਡੇਢ ਸੌ ਤੋਂ ਘੱਟ ਨਹੀਂ ਮਿਲਦੀ, ਉਹ ਇੱਥੇ ਸਿਰਫ ਮਿਲਣੀ ਹੈ ਚਾਲੀ ਰੁਪਏ ਦੀ।
ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਰੁਪੇਸ਼ ਬਾਂਸਲ। ਜੇਕਰ ਹੁਣ ਤੁਸੀਂ ਕੋਈ ਗਿਫਟ ਲੈਣਾ ਤਾਂ ਫਾਜ਼ਿਲਕਾ ਦੀ ਪ੍ਰੇਮ ਗਲੀ ਦੇ ਵਿੱਚ ਖੁੱਲ ਗਿਆ ਟਰੋਫੀ ਹਾਊਸ ਦੇ ਨਾਲ ਨਾਲ ਗਿਫਟ ਪੁਆਇੰਟ, ਜਿਨ੍ਹਾਂ ਵੱਲੋਂ ਬਹੁਤ ਵਧੀਆ ਜਿਹੜੇ ਗਿਫਟ ਆਈਟਮਾਂ ਲਿਆਂਦੀਆਂ ਗਈਆਂ ਤੇ ਫਾਜ਼ਿਲਕਾ ਦੇ ਵਿੱਚ ਨਵੀਆਂ-ਨਵੀਆਂ ਆਈਟਮਾਂ ਜਿਹੜੀਆਂ ਇਹਨਾਂ ਵੱਲੋਂ ਉਪਲਬਧ ਕਰਵਾਈਆਂ ਗਈਆਂ। ਤਾਂ ਆਓ ਤਾਂ ਅੰਦਰ ਚੱਲਦੇ ਆ ਤੇ ਦੇਖਦੇ ਆ ਕਿ ਕਿਸ ਤਰ੍ਹਾਂ ਦੀ ਆਈਟਮਸ ਇਹਨਾਂ ਵੱਲੋਂ ਲਿਆਂਦੀਆਂ ਗਈਆਂ ਤੇ ਕਿਹੜੀ-ਕਿਹੜੀ ਚੀਜ਼ਾਂ ਫਾਜ਼ਿਲਕਾ ਦੇ ਲੋਕਾਂ ਦੇ ਲਈ ਇਹਨਾਂ ਵੱਲੋਂ ਉਪਲਬਧ ਕਰਵਾਈਆਂ ਜਾ ਰਹੀਆਂ। ਤਾਂ ਲਓ ਜੀ, ਅਸੀਂ ਪਹੁੰਚ ਚੁੱਕੇ ਆ trophy house and gift point ਦੇ ਅੰਦਰ ਤੇ ਜਾਣਦੇ ਆ ਇੱਥੋਂ ਦੇ ਸੰਚਾਲਕ ਦੇ ਕੋਲੋਂ। ਪਹਿਲਾਂ ਤੁਹਾਨੂੰ ਸੰਚਾਲਕ ਦੇ ਨਾਲ ਮਿਲਾ ਦਈਏ, ਮਨੋਜ ਨਾਰੰਗ ਜਿਹੜੇ ਨੇ ਉਹ ਇਹਨਾਂ ਦੇ ਸੰਚਾਲਕ ਨੇ। ਮਨੋਜ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕੀ ਕਹੋਗੇ, ਕਿਸ ਤਰ੍ਹਾਂ ਦੀ ਆਈਟਮਸ ਤੁਹਾਡੇ ਵੱਲੋਂ ਲਿਆਂਦੀਆਂ ਗਈਆਂ ਤੇ ਕਿਹੜਾ ਕਿਸ ਤਰ੍ਹਾਂ ਦਾ ਜਿਹੜਾ ਇਹ ਗਿਫਟ ਪੁਆਇੰਟ ਬਣਾਇਆ ਗਿਆ ਹੈ?
ਟਰੋਫੀ ਹਾਊਸ ਸ਼ੁਰੂ ਕੀਤਾ ਸੀ ਸਰ ਆਪਾਂ ਅੱਜ ਤੋਂ ਦੋ ਸਾਲ ਪਹਿਲੇ, ਤੇ ਟਰੋਫੀ ਹਾਊਸ ਦੀ ਸਕਸੈਸ ਨੂੰ ਬੜੀ ਅੱਛੀ ਤਰ੍ਹਾਂ ਇੰਜੋਏ ਕੀਤਾ ਸ਼ਹਿਰ ਨੇ ਵੀ। ਨਵੀਂ ਨਵੀਂ ਵੈਰਾਈਟੀ, ਨਵੀਂ ਨਵੀਂ ਚੀਜ਼ਾਂ ਦੀ ਜਿਹੜੀ ਆਪਾਂ ਡਿਜ਼ਾਈਨਿੰਗ ਜੋ ਸੀਗੀਆਂ, ਉਹ ਆਪਾਂ ਪੇਸ਼ ਕੀਤੀਆਂ ਸ਼ਹਿਰ ਨੂੰ। ਨਾਲ ਹੀ ਡਿਮਾਂਡ ਚੱਲ ਰਹੀ ਸੀ ਕਿ ਗਿਫਟਿੰਗ ਵਿੱਚ ਵੀ ਉਤਰਿਆ ਜਾਏ। ਅਹ ਉਹੀ ਸ਼ੋਪ ਤੋਂ, ਟਰੋਫੀ ਹਾਊਸ ਤੋਂ ਸ਼ੁਰੂ ਕੀਤਾ ਸੀ ਆਪਾਂ, ਬਟ ਇੱਕ ਹੁਣ ਨਵਾਂ ਆਫਿਸ ਹੀ ਆਊਟਲੈਟ ਹੀ ਬਣਾਤਾ ਹੈ ਗਿਫਟ ਪੁਆਇੰਟ ਦਾ, ਜਿੱਥੇ ਕਾਰਪੋਰੇਟ ਗਿਫਟ ਦੇ ਨਾਲ ਨਾਲ ਹਰ ਇਵੈਂਟ ਦੇ ਲਈ, ਚਾਹੇ ਬਰਥਡੇ ਹੈ, ਚਾਹੇ ਹਾਊਸ ਓਪਨਿੰਗ ਹੈ, ਚਾਹੇ ਐਨੀਵਰਸਰੀ ਗਿਫਟਸ ਹੈ, ਚਾਹੇ ਕਿਸੇ ਦੀ ਮੈਰਿਜ ਤੇ ਦੇਣਾ ਔਰ ਚਾਹੇ ਅਹ, ਕਿਸੇ ਹੋਰ ਓਕੇਸ਼ਨ ਤੇ, ਹਰ ਤਰ੍ਹਾਂ ਦੇ ਗਿਫਟ ਜਿਹੜੇ ਹੈਗੇ ਆ, ਹੁਣ ਤੁਹਾਡੇ ਕੋਲ ਤੁਹਾਨੂੰ ਇਸ ਆਫਿਸ ਵਿੱਚ ਮਿਲਣਗੇ, ਉਹ ਵੀ ਮਾਰਕੀਟ ਤੋਂ ਬਹੁਤ ਘੱਟ ਰੇਟਾਂ ਤੇ।
ਤਾਂ ਬਿਲ ਤਾਂ ਬਿਲਕੁਲ ਜੀ, ਮਾਰਕੀਟ ਤੋਂ ਬਹੁਤ ਘੱਟ ਰੇਟਾਂ ਤੇ ਜਿਹੜਾ ਹੈ ਤੁਹਾਨੂੰ ਸਾਰੀਆਂ ਗਿਫਟ ਆਈਟਮ ਜਿਹੜੀਆਂ ਇੱਕੋ ਛੱਤ ਥੱਲੇ ਮਿਲਣ ਵਾਲੀਆਂ ਹੈ। ਪਤਾ ਪਹਿਲਾਂ ਨੋਟ ਕਰ ਲਓ, ਪ੍ਰੇਮ ਗਲੀ, ਜਿਹੜਾ ਨਾਮ ਨੋਟ ਕਰ ਲਓ, trophy house and gift point. ਤਾਂ ਬਿਲਕੁਲ ਜੀ, ਪ੍ਰੇਮ ਗਲੀ ਦੇ ਵਿੱਚ ਟਰੋਫੀ ਹਾਊਸ ਗਿਫਟ ਪੁਆਇੰਟ ਜਿਹੜਾ ਹੈ ਉਹ ਖੁੱਲ ਗਿਆ ਹੈ। ਤਾਂ ਇਹਨਾਂ ਵੱਲੋਂ ਹਰ ਤਰ੍ਹਾਂ ਦੇ ਗਿਫਟ ਆਈਟਮ ਬਾਜ਼ਾਰ ਦੇ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਜਿਹੜਾ ਉਪਲਬਧ ਕਰਵਾਈਆਂ ਜਾ ਰਹੀਆਂ ਹੈ। ਅੱਗੇ ਦੀ ਜਾਣਕਾਰੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਦੇਵਾਂਗੇ, ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਕਿਸ ਤਰ੍ਹਾਂ ਦੇ ਜਿਹੜਾ ਇੱਥੇ ਗਿਫਟ ਆਈਟਮ ਉਪਲਬਧ ਕਰਵਾਈਆਂ ਗਈਆਂ।
ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਗਿਫਟ ਆਈਟਮਸ, ਵੱਡੇ ਵੱਡੇ ਗਿਫਟ, ਛੋਟੇ ਗਿਫਟ, ਹਰ ਤਰ੍ਹਾਂ ਦੇ ਗਿਫਟ ਹੀ ਗਿਫਟ ਜਿਹੜੇ ਆ ਇੱਥੇ ਤੁਹਾਡੇ ਲਈ ਲਿਆਂਦੇ ਗਏ। ਤਾਂ ਗਿਫਟ ਆਈਟਮ ਦੀ ਗੱਲ ਕਰਾਂਗੇ। ਪਹਿਲਾਂ ਗਿਫਟ ਆਈਟਮ ਸਰ ਕੀ ਦਿਖਾਣਾ ਚਾਹੋਗੇ?
ਗਿਫਟ ਆਈਟਮ ਹਰ ਤਰ੍ਹਾਂ ਦੀ ਬੱਚਿਆਂ ਦੀ ਗੇਮਸ, ਮੈਜਿਕ ਗੇਮਸ, ਹਰ ਤਰ੍ਹਾਂ ਦੀ ਗਿਫਟਿੰਗ ਰੇਂਜ, ਜੋ ਕਿ ਪੰਜ ਸੌ ਸੱਤ ਸੌ ਦੇ ਵਿੱਚ ਗਿਫਟ ਆਈਟਮ ਮਾਰਕੀਟ 'ਚ ਅਵੇਲੇਬਲ ਹੋ ਰਹੀਆਂ ਸੀਗੀਆਂ, ਤਿੰਨ ਸੌ ਤੋਂ ਨੀਚੇ ਰੇਂਜ 'ਚ ਅਵੇਲੇਬਲ ਨੇ ਆਪਣੇ ਕੋਲ ਇੱਥੇ।
ਜੀ, ਤਾਂ ਬਿਲਕੁਲ ਜੀ,
ਅਲੱਗ ਅਲੱਗ ਤਰ੍ਹਾਂ ਦੀ ਗਿਫਟਿੰਗ ਰੇਂਜ ਤੁਸੀਂ ਸਾਰੀ ਦੇਖੀ ਹੈ। ਹਰ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਨੇ ਐਮ ਆਰ ਪੀ ਤੋਂ ਲਗਭਗ ਪੰਜਾਹ ਪੰਜਾਹ ਪਰਸੈਂਟ, ਸੱਤਰ ਸੱਤਰ ਪਰਸੈਂਟ ਡਿਸਕਾਊਂਟ ਤੇ ਅਵੇਲੇਬਲ ਹੈ।
ਤਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਿੰਨ ਸੌ ਰੁਪਏ ਦੇ ਵਿੱਚ ਜਿਹੜੀ ਗਿਫਟ ਆਈਟਮ ਮਿਲ ਰਹੀ ਹੈ, ਚਾਹੇ ਕਿਸੇ ਦਾ ਬਰਥਡੇ ਹੋਵੇ, ਮੈਰਿਜ ਪਾਰਟੀ ਹੋਵੇ, ਚਾਹੇ ਕੋਈ ਕਿੱਟੀ ਪਾਰਟੀ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਨੂੰ ਵੀ ਗਿਫਟ ਦੇਣਾ ਹੈ, ਉਹ ਤੁਹਾਨੂੰ ਗਿਫਟ ਇੱਥੇ ਬੜੇ ਹੀ ਸਸਤੇ ਰੇਟਾਂ ਦੇ ਵਿੱਚ ਮਿਲਣ ਵਾਲਾ ਹੈ। ਤਾਂ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾਉਣੇ ਆ। ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੀ ਗਿਫਟ ਦਿੱਤਾ ਜਾਣਾ। ਗਿਫਟ ਕੀ ਹੋਏਗਾ ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਮਨੋਜ ਜੀ, ਕੀ ਕਹੋਗੇ ਅੱਗੇ?
ਰੁਪੇਸ਼ ਜੀ, ਨਾਲ ਅੱਗੇ ਆ ਰਿਹਾ ਵੈਲੈਂਟਾਈਨ। ਵੈਲੈਂਟਾਈਨ ਦੇ ਮੌਕੇ ਤੇ ਜੋ ਹਾਰਟ ਬਾਜ਼ਾਰ 'ਚ ਜਿਹੜੇ ਕਿ ਮਿਲ ਰਹੇ ਸੀ ਚਾਰ ਸੌ ਪੰਜ ਸੌ ਦੇ ਰੇਟ ਵਿੱਚ, ਸੌ ਰੁਪਏ ਦੇ ਵਿੱਚ ਸਟਾਰਟਿੰਗ ਹਾਰਟਸ ਦੀ।
ਜੀ,
ਟੈਡੀ ਬੀਅਰਸ ਦੀ ਰੇਂਜ ਇੰਨੀ ਤੁਸੀਂ ਖੁਦ ਫੋਟੋਆਂ 'ਚ, ਵੀਡੀਓਜ਼ ਦੇਖ ਚੁੱਕੇ ਹੋ ਕਿ ਇੰਨੀ ਰੇਂਜ ਹੈ ਕਿ ਹਰ ਤਰ੍ਹਾਂ ਦੇ ਮਾਡਲ ਅਵੇਲੇਬਲ ਨੇ, ਉਹ ਵੀ ਬਹੁਤ ਹੀ ਜ਼ਿਆਦਾ ਡਿਸਕਾਊਂਟਡ ਰੇਟ ਤੇ। ਜਿਹੜਾ ਮਾਡਲ ਬਾਜ਼ਾਰ 'ਚ ਢਾਈ ਹਜ਼ਾਰ ਤਿੰਨ ਹਜ਼ਾਰ ਦਾ ਹੈ, ਸਿਰਫ ਬਾਰਾਂ ਸੌ ਰੁਪਏ, ਹਜ਼ਾਰ ਰੁਪਏ ਦੇ ਵਿੱਚ, ਇੰਨੇ ਰੁਪਏ ਦੇ ਵਿੱਚ ਮਿਲ ਰਿਹਾ ਇੱਥੇ।
ਮਤਲਬ ਪੰਜਾਹ ਪਰਸੈਂਟ ਲੈਸ।
ਪੰਜਾਹ ਪਰਸੈਂਟ ਤੋਂ ਵੀ ਵੱਧ ਕੇ ਸਰ।
ਵਾਹ ਜੀ ਵਾਹ। ਤਾਂ ਬਿਲਕੁਲ ਜੀ, ਪੰਜਾਹ ਪਰਸੈਂਟ ਤੋਂ ਵੀ ਵੱਧ ਕੇ ਜਿਹੜੀ ਲੈਸ ਮਿਲਣੀ ਹੈ, ਜਿਹੜੀ ਚੀਜ਼ ਤੁਹਾਨੂੰ ਬਾਜ਼ਾਰ ਦੇ ਵਿੱਚ ਦੋ ਢਾਈ ਹਜ਼ਾਰ ਦੀ ਮਿਲਣੀ ਹੈ, ਉਹ ਤੇ ਤੁਹਾਨੂੰ ਹਜ਼ਾਰ ਬਾਰਾਂ ਸੌ ਰੁਪਏ ਦੇ ਵਿੱਚ ਬੜੀ ਈਜ਼ੀਲੀ ਤੁਹਾਨੂੰ ਜਿਹੜਾ ਅਵੇਲੇਬਲ ਕਰਵਾਈ ਜਾਏਗੀ। ਚਾਹੇ ਉਹ ਕਿਸੇ ਤਰ੍ਹਾਂ ਦਾ ਕੋਈ ਵੀ ਗਿਫਟ ਲੈਣਾ ਹੋਵੇ, ਤੁਹਾਨੂੰ ਬਾਜ਼ਾਰ ਤੋਂ ਬਹੁਤ ਹੀ ਸਸਤੇ ਰੇਟਾਂ ਤੇ ਮਿਲਣਾ ਹੈ। ਮਨੋਜ ਜੀ, ਹੋਰ ਕੀ ਕਹੋਗੇ ਗਿਫਟ ਨੂੰ ਲੈ ਕੇ?
ਗਿਫਟਿੰਗ ਤੋਂ ਬਾਅਦ ਸਾਡੇ ਕੋਲ ਡੇਲੀ ਹਾਊਸ ਹੋਲਡ ਪ੍ਰੋਡਕਟਸ ਦੀ ਵੀ ਰੇਂਜ ਹੈ। ਪਰਫਿਊਮ ਡੀਓਜ਼ ਜਿਹੜੇ ਆ ਪੰਜਾਹ ਪੰਜਾਹ ਪਰਸੈਂਟ ਡਿਸਕਾਊਂਟ ਤੇ, ਸੱਤਰ ਸੱਤਰ ਪਰਸੈਂਟ ਡਿਸਕਾਊਂਟ ਤੇ ਅਵੇਲੇਬਲ ਹੈ।
ਜੀ।
ਉਹਦੇ ਨਾਲ ਹੀ ਜਿਹੜੀ ਬੱਚਿਆਂ ਦੀ ਗੇਮਸ ਨੇ, ਬੱਚਿਆਂ ਦੇ ਜਿਹੜੇ ਗਿਫਟ ਕਰਦੇ ਆ ਇੱਕ ਦੂਸਰੇ ਨੂੰ, ਉਹਦੇ ਚ ਵੀ ਜਿਹੜੀ ਰੇਂਜ ਹੈ ਤੁਸੀਂ ਸਾਰੀ ਦੇਖ ਚੁੱਕੇ ਹੋ। ਡੈਕੋਰੇਟਿਵ ਆਈਟਮਾਂ ਜਿਹੜੀਆਂ ਗਨਸ ਦੇ ਮਾਡਲ ਜਿਹੜੇ ਜਿਹੜੇ ਕਿ ਬਾਜ਼ਾਰ ਵਿੱਚ ਦੋ ਦੋ ਤਿੰਨ ਤਿੰਨ ਹਜ਼ਾਰ ਦੇ ਮਿਲਦੇ ਸੀ, ਪੰਜ ਸੌ ਰੁਪਏ ਤੋਂ ਸ਼ੁਰੂ ਹੈ ਸਿਰਫ ਸਰ।
ਤਾਂ ਬਿਲਕੁਲ ਜੀ, ਘਰ ਦੇ ਵਿੱਚ ਸਜਾਵਟ ਦੀ ਆਈਟਮ ਚਾਹੇ ਤੁਸੀਂ ਲੈਣੀ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਕੋਈ ਵੀ ਗਿਫਟਡ ਆਈਟਮ ਤੁਸੀਂ ਲੈਣੀ ਹੋਵੇ, ਉਹ ਤੁਹਾਨੂੰ ਇੱਥੇ ਉਪਲਬਧ ਕਰਵਾਈ ਗਈ ਹੈ। ਤੁਸੀਂ ਆਈਟਮਾਂ ਦੇਖ ਲਓ ਕਿਸ ਤਰ੍ਹਾਂ ਦੇ ਨਾਲ ਜਿਹੜਾ ਘਰ ਨੂੰ ਸਜਾਉਣ ਦੇ ਲਈ ਇੱਥੇ ਆਈਟਮਸ ਲਿਆਂਦੀਆਂ ਗਈਆਂ। ਤਾਂ ਹੋਰ ਸਰ, ਕਿਸ ਤਰ੍ਹਾਂ ਦਾ ਅੱਜ ਕੱਲ੍ਹ ਪ੍ਰਚਲਨ ਹੈ?
L E D item sir, L E D item ਦਾ ਬਹੁਤ ਜ਼ੋਰ ਹੈ।
ਜੀ
L E D items, L E D frames, ਆਦੇ ਆਦੀ ਪਰਸਨਲ ਫੋਟੋ ਵਿੱਚ ਲਗਾਉਣਾ ਚਾਹੁੰਦੇ ਹੋ, ਉਹ ਵਾਲੇ ਫਰੇਮ ਤਿੰਨ ਸੌ ਰੁਪਏ ਤੋਂ ਸਟਾਰਟ ਹੈ। ਸੌ ਰੁਪਏ ਦੇ ਛੋਟੇ ਮਾਡਲ ਸਟਾਰਟ ਹੈ, ਤਿੰਨ ਸੌ ਰੁਪਏ ਚ ਵੱਡੇ ਮਾਡਲ, ਚਾਰ ਸੌ ਰੁਪਏ ਵੱਡੇ ਮਾਡਲ, ਇਹ ਸਾਰੇ ਅਵੇਲੇਬਲ ਹੈਗੇ ਆ।
ਜੀ ਬਿਲਕੁਲ, ਐਚ ਡੀ ਆਈਟਮਾਂ, ਡਿਜੀਟਲ ਆਈਟਮਾਂ, ਫਾਈਵ ਡੀ, ਫੋਰ ਡੀ, ਸਾਰੀਆਂ ਤੁਹਾਨੂੰ ਸੱਤ ਡੀ ਤੱਕ ਜਿਹੜੀ ਆਈਟਮਾਂ ਤੁਹਾਨੂੰ ਮਿਲਣ ਵਾਲੀਆਂ ਜੀ। ਐਲ ਈ ਡੀ ਆਈਟਮਾਂ ਸਾਰੀਆਂ ਮਿਲਣਗੀਆਂ। ਸਰ, ਇਹ ਕੀ ਚੀਜ਼ ਹੈ ਜੀ?
ਇਹ ਸਰ ਵੈਲੈਂਟਾਈਨ ਦੇ ਉੱਤੇ ਅਸੈਸਰੀਆਂ ਹੈ, ਗਲਾਸ ਹੈ, ਹਾਰਟ ਦੇ ਸੈੱਟ ਹੈ, ਇਹ ਸਾਰੇ ਚੀਜ਼ਾਂ ਇਹਨਾਂ ਚ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੀਆਂ।
ਜੀ
ਉਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਰੇਂਜ ਆਪਾਂ ਲੈ ਕੇ ਆਏ ਹਾਂ, ਉਹ ਹੈ ਫਾਊਂਟਨ ਰੇਂਜ।
ਜੀ
ਜਿਹੜੇ ਫਾਊਂਟਨ ਬਾਜ਼ਾਰ ਵਿੱਚ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਰੇਂਜ ਦੇ ਸੀਗੇ, ਅੱਠ ਸੌ ਰੁਪਏ ਤੋਂ ਫਾਊਂਟਨ ਸਟਾਰਟ ਹੈ ਜੀ। ਬਾਰਾਂ ਸੌ ਪੰਦਰਾਂ ਸੌ ਰੁਪਏ ਦੇ ਤਾਂ ਤੁਹਾਨੂੰ ਵੱਡਾ ਫਾਊਂਟਨ ਦੇ ਦਾਂਗੇ ਜੀ ਪੂਰੀ ਅਸੈਸਰੀ ਦੇ ਨਾਲ।
ਜੀ ਤਾਂ ਬਿਲਕੁਲ ਜੀ, ਬਾਰਾਂ ਸੌ ਪੰਦਰਾਂ ਸੌ ਦੇ ਵਿੱਚ ਤਾਂ ਤੁਹਾਨੂੰ ਵੱਡਾ ਫਾਊਂਟੇਨ ਇੱਥੇ ਮਿਲ ਜਾਣਾ ਹੈ, ਜੋ ਕਿ ਬਾਜ਼ਾਰ ਦੇ ਵਿੱਚ ਜਿਹੜਾ ਹੈ ਕਾਫੀ ਮਹਿੰਗੇ ਰੇਟਾਂ ਦੇ ਵਿੱਚ ਮਿਲਣਾ ਹੈ। ਇੱਥੇ ਟੌਏ ਕਾਰ ਤੇ ਹੋਰ ਵੀ ਜਿਹੜੀ ਆਈਟਮਸ ਇਹ ਉਪਲਬਧ ਕਰਵਾਈਆਂ ਗਈਆਂ। ਤੁਸੀਂ ਦੇਖ ਲਓ ਜੀ ਕਿਸ ਕਿਸ ਤਰ੍ਹਾਂ ਦੀ ਆਈਟਮਸ ਇਹ ਲਏ ਨੇ। ਮਨੋਜ ਨਾਰੰਗ ਜੀ ਵੱਲੋਂ ਇਹ ਜਿਹੜਾ ਪ੍ਰਤਿਸ਼ਠਾਨ ਖੋਲ੍ਹਿਆ ਗਿਆ ਹੈ, ਜਿਸ ਦਾ ਨਾਮ ਹੈ Trophy house and gift point, ਜੋ ਕਿ ਫਾਜ਼ਿਲਕਾ ਦੀ ਪ੍ਰੇਮ ਗਲੀ ਦੇ ਵਿੱਚ ਬਣਿਆ ਹੋਇਆ ਹੈ। ਸਰ, ਆਹ ਕੀ ਚੀਜ਼ ਪਈ ਤੁਹਾਡੇ ਕੋਲ ਜੀ?
ਇਹ ਸਰ ਸੇਫਟੀ ਸਟਿਕ। ਅੱਜ ਦੀ ਡੇਟ ਤੇ ਜਿੰਨਾ ਜਿੰਨਾ ਆਪਾਂ ਦੇਖ ਰਹੇ ਹਾਂ ਕਿ ਕ੍ਰਾਈਮ ਵੱਧ ਚੁੱਕਿਆ ਅਲੱਗ ਅਲੱਗ ਗਲੀਆਂ 'ਚ, ਆਦੀ ਸੇਫਟੀ ਦੇ ਲਈ ਇੱਕ ਸੇਫਟੀ ਸਟਿਕ ਰੱਖਣਾ ਹਰ ਕਿਸੇ ਦੇ ਲਈ ਬਹੁਤ ਜ਼ਰੂਰੀ ਹੋ ਗਿਆ, ਸਮਝ ਲਓ।
ਇਹ
ਆਦੇ ਕੋਲ ਆਦਾ ਇੱਕ ਸੇਫਟੀ ਇਕਵਿਪਮੈਂਟ ਆਦੇ ਕੋਲ ਜ਼ਰੂਰ ਹੋਣਾ ਚਾਹੀਦਾ ਹੈ।
ਜੀ
ਇੱਕ ਛੋਟੀ ਜੀ ਬਿਲਕੁਲ ਚੀਜ਼ ਖੁੱਲ ਕੇ ਏਡੀ ਵੱਡੀ ਹੋ ਜਾਏਗੀ, ਤੁਹਾਡੀ ਸੇਫਟੀ ਤੁਹਾਨੂੰ ਪੂਰੀ ਕਰਵਾਏਗੀ।
ਤਾਂ ਬਿਲਕੁਲ ਜੀ, ਸੇਫਟੀ ਸਟਿਕ, ਕਿਉਂਕਿ ਅੱਜ ਕੱਲ ਵਾਰਦਾਤਾਂ ਬੜੀਆਂ ਹੁੰਦੀਆਂ, ਘਟਨਾਵਾਂ ਦੁਰਘਟਨਾਵਾਂ ਬੜੀਆਂ ਹੁੰਦੀਆਂ। ਤੁਸੀਂ ਦੇਖ ਸਕਦੇ ਹੋ, ਇੱਕ ਝਟਕਾ ਮਾਰ ਕੇ ਹੀ ਜਿਹੜਾ ਇਹ ਬੰਦ ਹੋ ਜਾਂਦੀ ਤੇ ਇੱਕ ਝਟਕੇ ਦੇ ਨਾਲ ਹੀ ਇਹ ਖੁੱਲ ਜਾਣੀ ਹੈ। ਕਿਸੇ ਦੇ ਮਾਰਨੀ ਹੋਵੇ ਤਾਂ ਇਹ ਆਪਦੀ ਸੇਫਟੀ ਦੇ ਲਈ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਇਹ ਉਪਲਬਧ ਕਰਵਾਈ ਗਈ ਹੈ। ਸਰ, ਕੀ ਰੇਂਜ ਹੋਣੀ ਹੈ ਇਹਦੀ?
ਤਾਂ ਬਹੁਤ ਹੀ ਸਸਤੇ, ਤਿੰਨ ਸੌ ਰੁਪਏ ਤੋਂ ਸਟਾਰਟ ਹੈ ਜੀ ਬਿਲਕੁਲ ਇਹ ਮਾਡਲ।
ਤਿੰਨ ਸੌ ਰੁਪਏ ਤੋਂ ਇਹ ਮਾਡਲ ਜਿਹੜਾ ਸਟਾਰਟ ਹੈ ਤੇ ਹੋਰ ਵੀ ਕਈ ਤਰ੍ਹਾਂ ਦੇ ਮਾਡਲ ਜਿਹੜੇ ਇਹਨਾਂ ਦੇ ਕੋਲ ਉਪਲਬਧ ਹੈ। ਤਾਂ ਇਹ ਚੀਜ਼ ਬਹੁਤ ਵਧੀਆ ਜੀ ਤੁਹਾਡੀ ਸੇਫਟੀ ਦੇ ਲਈ। ਤਾਂ ਸਰ, ਟੌਏ ਕਾਰ ਨੂੰ ਲੈ ਕੇ ਕੀ ਕਹੋਗੇ, ਜਿਹੜੀ ਇਹ ਟੌਏ ਕਾਰ ਪਈ ਹੈ ਜੀ?
ਇਹ ਰੋਬੋਟ ਕਾਰ ਹੈ ਸਰ।
ਜੀ
ਕਿਧਰੇ ਵੀ ਹਿੱਟ ਕਰੇਗੀ ਤਾਂ ਨਾਲ ਦੀ ਨਾਲ ਖੁੱਲ ਕੇ ਰੋਬੋਟ ਕਾਰ ਬਣ ਜਾਏਗੀ।
ਜੀ ਇਹ ਤਾਂ ਬੜੀ ਵਧੀਆ ਆਈਟਮ ਹੈ ਜੀ।
ਇਹ ਵੀ ਬਹੁਤ ਹੀ ਸਸਤੇ ਰੇਂਜ, ਸੌ ਸੌ ਰੁਪਏ ਦੀ ਰੇਂਜ ਤੋਂ ਸਟਾਰਟ ਨੇ ਜੀ ਇਹ ਕਾਰ।
ਤਾਂ ਬਿਲਕੁਲ ਜੀ, ਦੇਖੋ, ਬੜੀ ਵਧੀਆ ਆਈਟਮ ਹੈ, ਕਿਤੇ ਹਿੱਟ ਕਰੇਗੀ ਤਾਂ ਇਹ ਉਸੇ ਵੇਲੇ ਖੁੱਲ ਜਾਏਗੀ ਤੇ ਇਹ ਬੱਚਿਆਂ ਦੇ ਖੇਡਣ ਦੇ ਲਈ ਬਹੁਤ ਵਧੀਆ ਚੀਜ਼ ਹੈ। ਤੇ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲਣੀਆਂ trophy house and gift point ਦੇ। ਸਰ
ਬਰਥਡੇ ਦੀ ਅਸੈਸਰੀਆਂ ਸਰ ਫਾਜ਼ਿਲਕਾ ਬਹੁਤ ਕਮੀ ਪਾਈ ਜਾਂਦੀ ਸੀ, ਬਰਥਡੇ ਦੀ ਅਸੈਸਰੀਆਂ ਨਹੀਂ ਮਿਲਦੀਆਂ ਸੀਗੀਆਂ। ਬਰਥਡੇ ਦੇ ਲੈਟਰਸ, ਬਰਥਡੇ ਦੇ ਬੈਲੂਨਸ, ਬਰਥਡੇ ਦੇ ਸੈੱਟ ਸਾਰੇ, ਬਰਥਡੇ ਦੇ ਸੈਸ਼ੀਜ਼, ਉਹ ਸਾਰੇ ਇੱਥੇ ਤੁਹਾਨੂੰ ਆਪਣੀ ਇਸ ਸ਼ੋਪ ਦੇ ਉੱਪਰ ਅਵੇਲੇਬਲ ਮਿਲਣਗੇ ਹਰ ਟਾਈਮ।
ਜੀ, ਤਾਂ ਬਿਲਕੁਲ ਜੀ, ਬਰਥਡੇ ਦੀਆਂ ਸਾਰੀ ਅਸੈਸਰੀ ਤਾਂ ਦਿਖਾਣਾ ਜੀ। ਇਹ ਸਰ ਕਿੰਨੇ ਕੁ ਦੀ ਹੋਏਗੀ?
ਮਾਤਰ ਸਰ ਚਾਲੀ ਰੁਪਏ ਦੀ।
ਚਾਲੀ ਰੁਪਏ ਦੇ ਵਿੱਚ ਤੁਹਾਨੂੰ ਇਹ ਅਸੈਸਰੀ ਜਿਹੜੀ ਮਿਲਣ ਜਾ ਰਹੀ ਹੈ, ਜੋ ਕਿ ਬਾਜ਼ਾਰ ਦੇ ਵਿੱਚ ਸੌ ਡੇਢ ਸੌ ਤੋਂ ਘੱਟ ਨਹੀਂ ਮਿਲਦੀ, ਉਹ ਇੱਥੇ ਸਿਰਫ ਮਿਲਣੀ ਹੈ ਚਾਲੀ ਰੁਪਏ ਦੀ। ਤਾਂ ਬਹੁਤ ਵਧੀਆ ਇਹਨਾਂ ਵੱਲੋਂ ਇਹ ਗਿਫਟ ਪੁਆਇੰਟ ਖੋਲਿਆ ਗਿਆ ਤੇ ਰੇਟ ਵੀ ਬੜੇ ਵਾਜਬ ਤੇ ਸਮਾਨ ਵੀ ਸਭ ਤੋਂ ਵਧੀਆ ਇਹਨਾਂ ਵੱਲੋਂ ਇਹ ਆਈਟਮਸ ਲਿਆਂਦੀਆਂ ਗਈਆਂ। ਸਰ, ਇਹ ਕੀ ਚੀਜ਼ ਹੈ?
ਪੋਰਟੇਬਲ ਸਪੀਕਰ ਸਰ, ਪੋਰਟੇਬਲ ਸਪੀਕਰ ਮਿਲਣਗੇ ਤੁਹਾਨੂੰ ਪਾਰਟੀਆਂ ਦੇ ਲਈ, ਆਦੇ ਐਨਜੀਓਜ਼ ਦੇ ਲਈ ਜਾਂ ਕਿਸੇ ਇਵੈਂਟ ਦੇ ਸਕੂਲਾਂ 'ਚ ਤੁਸੀਂ ਰੱਖਣਾ ਚਾਹੁੰਦੇ ਹੋ। ਚਾਲੀ ਵਾਟ ਤੋਂ ਲੈ ਕੇ ਸੌ ਵਾਟ ਤੱਕ ਦੇ ਸਪੀਕਰ ਤੁਹਾਨੂੰ ਮਿਲਣਗੇ। ਬਹੁਤ ਹੀ ਰੀਜ਼ਨੇਬਲ ਰੇਟ ਹੈ ਜੋ ਕਿ ਦੋ ਦੋ ਹਜ਼ਾਰ ਦੇ ਮਾਰਕੀਟ 'ਚ ਵਿਕ ਰਿਹਾ, ਤੁਹਾਨੂੰ ਲਗਭਗ ਤੇਰਾਂ ਸੌ ਚੌਦਾਂ ਸੌ ਚ ਮਾਡਲ ਸਟਾਰਟ ਮਿਲ ਜਾਣਗੇ।
ਬਿਲਕੁਲ ਜੀ, ਆ ਦੇਖੋ ਜੀ, ਤੇਰਾਂ ਚੌਦਾਂ ਸੌ ਰੁਪਏ ਦੇ ਵਿੱਚ ਇਹ ਮਿਲਣਾ ਜੀ।
ਵਿਦ ਮਾਈਕ ਆਣਗੇ,
ਇਹ ਜਿਹੜਾ ਕੀ ਚੀਜ਼ ਹੈ ਸਰ? ਇਹ ਇਹ ਹੈ ਕੀ ਚੀਜ਼ ਜੀ?
ਵਿਦ ਮਾਈਕ ਨਾਲ ਹੈ ਜੀ। ਪੋਰਟੇਬਲ ਸਪੀਕਰ ਹੈ ਜੀ, ਚਾਰਜ ਕਰੋ, ਉਸ ਤੋਂ ਬਾਅਦ ਚਲਾਓ ਜੀ ਉਹਨੂੰ।
ਪੋਰਟੇਬਲ ਸਪੀਕਰ ਹੈ। ਬਿਲਕੁਲ ਜੀ, ਬਲੂਟੁੱਥ ਸਪੀਕਰ ਹੈ ਜੀ, ਪੋਰਟੇਬਲ ਸਪੀਕਰ ਹੈ, ਜੋ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਉਹ ਇੱਥੋਂ ਇੱਥੇ ਇਹਨਾਂ ਦੇ ਕੋਲ ਤੇਰਾਂ ਸੌ ਤੋਂ ਰੇਂਜ ਜਿਹੜੀ ਹੈ ਉਹ ਸਟਾਰਟ ਹੋ ਜਾ ਰਹੀ ਹੈ। ਤੇ ਸਰ, ਹੋਰ ਕੀ ਕੀ ਆਈਟਮ ਹੈ ਤੁਹਾਡੇ ਕੋਲ?
ਸਰ, ਲੇਟੈਸਟ ਪ੍ਰੋਡਕਟ ਵਿੱਚ ਐਸਟ੍ਰੋਨੇਟ ਬਹੁਤ ਚੱਲ ਰਿਹਾ ਹੈ। ਐਸਟ੍ਰੋਨੇਟ ਮਾਡਲ ਜਿਹੜਾ ਹੈਗਾ ਬਾਜ਼ਾਰ ਵਿੱਚ ਤਿੰਨ ਹਜ਼ਾਰ ਚਾਰ ਹਜ਼ਾਰ ਚ ਅਵੇਲੇਬਲ ਹੈ, ਸਿਰਫ ਤੇਰਾਂ ਸੌ ਰੁਪਏ ਵਿੱਚ।
ਜੀ।
ਵਿਦ ਰਿਮੋਟ ਆਏਗਾ ਔਰ ਇੰਨੀ ਅੱਛੀ ਲਾਈਟਿੰਗ ਹੈ ਕਿ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਇਹਦੀ ਲਾਈਟਿੰਗ ਵੇਖ ਕੇ।
ਕੀ ਚੀਜ਼ ਹੈ ਜੀ ਇਹ?
ਐਸਟ੍ਰੋਨੇਟ ਮਾਡਲ ਕਹਿੰਦੇ ਇਹਨੂੰ ਜੀ, ਐਸਟ੍ਰੋਨੇਟ।
ਐਸਟ੍ਰੋਨੇਟ ਮਾਡਲ ਜੀ, ਬਿਲਕੁਲ।
ਹਾਂਜੀ।
ਤਾਂ ਦੇਖੋ ਜੀ, ਨਵੀਆਂ ਨਵੀਆਂ ਆਈਟਮਾਂ ਜਿਨ੍ਹਾਂ ਦੇ ਨਾਮ ਵੀ ਜਿਹੜੇ ਲੈਣੇ ਬੜੇ ਔਖੇ ਹੈ, ਉਹ ਆਈਟਮਾਂ ਬੜੇ ਸੌਖੇ ਤਰੀਕੇ ਦੇ ਨਾਲ ਇਹਨਾਂ ਕੋਲੋਂ ਉਪਲਬਧ ਹੈ। ਸਰ, ਇਹ ਕੀ ਚੀਜ਼ ਹੈਗੀ ਹੈ ਜੀ?
ਇਹ ਸਰ ਇਹ ਇਹ ਰੋਕੀ ਮਾਡਲ ਹੈ।
ਜੀ
ਵੱਡੇ ਸ਼ਹਿਰਾਂ 'ਚ ਸੱਤ ਸੱਤ ਹਜ਼ਾਰ ਚ ਮਾਡਲ ਸੇਲ ਹੋ ਰਿਹਾ ਜੀ।
ਜੀ
ਇਹ ਆਪਣੇ ਸ਼ਹਿਰ ਚ ਆਪਾਂ ਲੈ ਆਏ ਹਾਂ ਇਸ ਮਾਡਲ ਨੂੰ। ਇਹ ਮਾਡਲ ਵੀ ਬਹੁਤ ਹੀ ਕਿਫ- ਕਿਫਾਇਤੀ ਰੇਟ 'ਚ ਮਿਲ ਜਾਏਗਾ। ਦੋ ਹਜ਼ਾਰ ਦੀ ਰੇਂਜ 'ਚ ਤੁਹਾਨੂੰ ਐਡਾ ਵੱਡਾ ਮਾਡਲ ਸੈਟਅਪ ਮਿਲ ਜਾਏਗਾ ਸਰ।
ਤਾਂ ਬਿਲਕੁਲ ਜੀ, ਏਅਰ ਹਾਕੀ ਵੀ ਇਹਨਾਂ ਦੇ ਕੋਲ ਉਪਲਬਧ ਹੈ, ਜਿਹੜਾ ਕਿ ਦੋ ਹਜ਼ਾਰ ਰੁਪਏ ਦੇ ਵਿੱਚ ਇਹ ਮਾਡਲ ਤੁਹਾਨੂੰ ਇੱਥੇ ਮਿਲਣਾ ਹੈ, ਜੋ ਕਿ ਵੱਡੇ ਸ਼ਹਿਰਾਂ ਦੇ ਵਿੱਚ ਸੱਤ ਸੱਤ ਹਜ਼ਾਰ ਦਾ ਮਿਲਦਾ ਹੈ। ਤਾਂ ਇੱਕ ਬੜਾ ਵੱਡਾ ਫਾਇਦਾ ਜਿਹੜਾ ਤੁਹਾਨੂੰ ਹੋਣ ਜਾ ਰਿਹਾ ਹੈ ਫਾਜ਼ਿਲਕਾ ਦੀ ਪ੍ਰੇਮ ਗਲੀ ਦੇ ਵਿੱਚ ਜਿਹੜਾ ਹੈ ਉਹ trophy house and gift point ਜਿਹੜਾ ਇਹਨਾਂ ਵੱਲੋਂ ਖੋਲਿਆ ਗਿਆ ਹੈ। ਮਨੋਜ ਨਾਰੰਗ ਜੀ ਦਾ ਇਹ ਪ੍ਰਤਿਸ਼ਠਾਨ ਹੈ। ਤਾਂ ਨਾਰੰਗ ਸਾਹਿਬ, ਹੋਰ ਕੀ ਆਈਟਮਸ ਹੈ ਤੁਹਾਡੇ ਕੋਲ?
ਤੁਸੀਂ ਥ੍ਰੀ ਡੀ ਫੋਰ ਡੀ ਦੀ ਗੱਲ ਕੀਤੀ, ਆਪਾਂ ਦਿਖਾ ਵੀ ਦਈਏ ਆਪਣੇ ਵਿਊਅਰ ਨੂੰ ਕਿ ਇਹ ਦੇਖੋ, ਇਹ three D four D photo frames ਹੋਏ ਨੇ।
ਜੀ
ਇਹਨਾਂ 'ਚ ਤੁਹਾਨੂੰ ਡਿਵੋਸ਼ਨਲ ਸੈਵਨ ਹੋਰਸਿਸ, ਜੋ ਕਿ ਅੱਜਕੱਲ ਹਰ ਘਰ ਦੇ ਵਿੱਚ ਘਰ ਓਪਨਿੰਗ ਵੇਲੇ ਦਿੱਤੇ ਆਦੇ ਦੋਸਤਾਂ ਰਿਸ਼ਤੇਦਾਰਾਂ ਨੂੰ ਦਿੱਤੇ ਜਾਂਦੇ ਨੇ, ਉਹਨਾਂ 'ਚ ਉਹ ਮਾਡਲ, ਹਰ ਤਰ੍ਹਾਂ ਦੇ ਮਾਡਲ ਇਹਨਾਂ 'ਚ ਅਵੇਲੇਬਲ ਹੋਣਗੇ।
ਜੀ
ਇਸ ਤੋਂ ਇਲਾਵਾ ਡਿਜ਼ਾਈਨਿੰਗ ਫਰੇਮਸ, ਗਿਫਟਿੰਗ ਰੇਂਜ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜੋ ਵੀ ਮਾਡਲ ਆ ਰਿਹਾ ਹੈ, ਉਹ ਸਾਰੇ ਆਪਣੇ ਕੋਲ ਇੱਥੇ ਅਵੇਲੇਬਲ ਹੋਣਗੇ। ਜਿਵੇਂ ਕਿ ਰਾਮ ਦਰਬਾਰ ਦਾ ਮੰਦਿਰ,
ਜੀ
ਰਾਮ ਦਰਬਾਰ ਦਾ ਆਪਾਂ ਮਹੂਰਤ ਕੀਤਾ ਹੈ, ਉਹਦੇ ਰਾਮ ਦਰਬਾਰ ਦੇ ਮਾਡਲ, ਔਰ ਜਲਦ ਹੀ ਇਸ ਹਫਤੇ ਦੇ ਵਿੱਚ ਹੀ ਆਪਾਂ ਤੁਹਾਨੂੰ ਜੋ ਗਰਭਗ੍ਰਹਿ ਜੋ ਨਵੀਂ ਮੂਰਤੀ ਰਾਮ ਜੀ ਦੀ ਸਥਾਪਿਤ ਕੀਤੀ ਗਈ ਹੈ, ਉਹਦੇ ਮਾਡਲ ਵੀ ਆਪਣੇ ਕੋਲ ਇੱਥੇ ਅਵੇਲੇਬਲ ਹੋ ਜਾਣਗੇ।
ਜੀ ਤਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਸ਼੍ਰੀ ਰਾਮ ਮੰਦਿਰ ਅਯੋਧਿਆ ਦਾ ਮਾਡਲ ਵੀ ਜਿਹੜਾ ਇਹਨਾਂ ਦੇ ਕੋਲ ਉਪਲਬਧ ਹੈ, ਜੋ ਕਿ ਤੁਹਾਨੂੰ ਫਾਜ਼ਿਲਕਾ ਦੇ ਵਿੱਚ ਹਲੇ ਕਿਤੇ ਵੀ ਅਵੇਲੇਬਲ ਨਹੀਂ ਹੋਣਾ, ਜੋ ਕਿ ਇਹਨਾਂ ਦੇ ਕੋਲ ਮਿਲ ਰਿਹਾ ਹੈ। ਪਤਾ ਨੋਟ ਕਰ ਲਓ, ਪਤਾ ਇਹਨਾਂ ਦਾ ਪ੍ਰੇਮ ਗਲੀ ਫਾਜ਼ਿਲਕਾ ਤੇ ਦੁਕਾਨ ਦਾ ਨਾਮ ਹੈ trophy house and gift point. ਤਾਂ ਹੁਣ
ਔਰ ਰੁਪੇਸ਼ ਜੀ, ਜੋ ਆਪਾਂ ਦੋ ਸੌ ਰੁਪਏ ਸੇਲ ਕਰ ਰਹੇ ਸੀ, ਆਪਣੇ ਵਿਊਅਰ ਦੇ ਲਈ ਖਾਸ ਤੌਰ ਤੇ ਜੋ ਦੇਖ ਰਹੇ ਨੇ, ਸਿਰਫ ਇੱਕ ਸੌ ਪੰਜਾਹ ਦੇ ਵਿੱਚ ਮਾਡਲ।
ਬਿਲਕੁਲ ਜੀ, RB Live Media ਦੇ ਵਿਊਅਰਸ ਨੂੰ ਇਹ ਇੱਕ ਸੌ ਪੰਜਾਹ ਦੇ ਵਿੱਚ ਮਿਲਣਾ ਹੈ। ਸ਼ਰਤ ਹੈ ਜੀ, ਸ਼ੇਅਰ ਕੀਤਾ ਹੋਵੇ, ਲਾਈਕ ਕੀਤਾ ਹੋਵੇ ਤੇ ਕਮੈਂਟ ਕੀਤਾ ਹੋਵੇ, ਫਿਰ ਇਹ ਡੇਢ ਸੌ ਰੁਪਏ 'ਚ ਮਿਲਣਾ, ਨਹੀਂ ਤਾਂ ਤੁਹਾਨੂੰ ਮਿਲੇਗਾ ਇਹ ਦੋ ਸੌ ਰੁਪਏ ਦੇ ਵਿੱਚ। ਇਹ ਮਨੋਜ ਜੀ ਨੇ ਜਿਹੜਾ ਸਪੈਸ਼ਲ ਆਫਰ ਦਿੱਤੀ RB Live Media ਦੇ ਵਿਊਅਰਸ ਨੂੰ। ਤਾਂ ਟੈਡੀ ਦੀ ਗੱਲ ਕਰਾਂਗੇ, ਟੈਡੀ ਦੀ ਬਹੁਤ ਵੈਰਾਈਟੀ ਇਹਨਾਂ ਦੇ ਕੋਲ, ਤੁਸੀਂ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੇ ਟੈਡੀ ਹੈ। ਵੈਲੈਂਟਾਈਨ ਡੇ ਆ ਗਿਆ ਤੇ ਇਹਨਾਂ ਟੈਡੀਆਂ ਦੀ ਜਿਹੜੀ ਡਿਮਾਂਡ ਹੈ ਉਹ ਕਾਫੀ ਵੱਧ ਜਾਂਦੀ ਹੈ। ਬੜੇ ਵਧੀਆ ਟੈਡੀ ਜਿਹੜੇ ਇਹਨਾਂ ਵੱਲੋਂ ਲਿਆਂਦੇ ਗਏ ਨੇ। ਟੈਡੀ ਦੀ ਗੱਲ ਕਰਾਂਗੇ, ਸਰ ਕੀ ਕਹੋਗੇ ਇਸ ਟੈਡੀ ਨੂੰ ਲੈ ਕੇ?
ਸਰ, ਜੋ ਤੇਰਾਂ ਸੌ ਪੰਦਰਾਂ ਸੌ ਦਾ ਮਾਡਲ ਜਿਹੜਾ ਬਾਜ਼ਾਰ ਵਿੱਚ ਹੈਗਾ, ਸਿਰਫ ਛੇ ਸੌ ਰੁਪਏ ਵਿੱਚ।
ਜੀ,
ਜੋ ਦੋ ਦੋ ਹਜ਼ਾਰ ਦੇ ਪੱਚੀ ਸੌ ਦੇ ਮਾਡਲ ਨੇ, ਸਿਰਫ ਬਾਰਾਂ ਬਾਰਾਂ ਸੌ ਦੇ ਵਿੱਚ। ਜਾਇੰਟ ਸਾਈਜ਼ ਤੁਸੀਂ ਦੇਖ ਚੁੱਕੇ ਹੋ, ਇਹ ਸਿਰਫ ਛੇ ਸੌ ਰੁਪਏ ਦਾ ਸਰ।
ਇਹ ਕਿੰਨੇ ਦਾ ਜੀ? ਸਿਰਫ ਛੇ ਸੌ ਰੁਪਏ ਦਾ ਐਡਾ ਵੱਡਾ ਟੈਡੀ ਜੀ।
ਪਲੱਸ ਜਿਹੜੇ ਸ਼ੇਅਰ ਕਰਕੇ ਆਣਗੇ, ਦਸ ਪਰਸੈਂਟ ਡਿਸਕਾਊਂਟ ਵੱਖਰਾ ਜੇ। ਤੁਸੀਂ ਸਾਰਾ ਸਾਰਾ ਕੁਝ ਪਰਚੇਜ ਕਰਨ ਤੋਂ ਬਾਅਦ ਤੁਸੀਂ ਦੱਸਿਓ, ਦਿਖਾਈਓ, ਆ ਵੇਖੋ ਸ਼ੇਅਰ ਕੀਤਾ ਹੈ, ਉਸ ਤੋਂ ਬਾਅਦ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਵੱਖਰਾ ਕੱਟ ਕੇ ਦਿੱਤਾ ਜਾਏਗਾ ਜੀ।
ਵਾਹ ਜੀ ਵਾਹ ਜੀ ਵਾਹ। ਲਓ ਜੀ, ਇੱਕ ਤਾਂ ਹੋਰ ਵੀ ਇਹਨਾਂ ਨੇ ਜਿਹੜਾ ਆਫਰ ਦੇ ਦਿੱਤੀ ਹੈ ਜੀ, ਇਹ ਟੈਡੀ ਸਿਰਫ ਛੇ ਸੌ ਰੁਪਏ ਦਾ ਮਿਲਣਾ ਹੈ ਤੇ ਜੇਕਰ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕੀਤਾ ਹੋਏਗਾ ਤਾਂ ਦਸ ਪਰਸੈਂਟ ਦੀ ਜਿਹੜੀ ਹੋਰ ਛੂਟ ਦਿੱਤੀ ਜਾਣੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਫਟਾਫਟ ਕਰੋ ਤੇ ਤੇ ਟੈਡੀ ਤੇ ਦਸ ਪਰਸੈਂਟ ਦੀ ਛੂਟ ਪਾਓ। ਕੋਈ ਵੀ ਟੈਡੀ, ਕੋਈ ਵੀ ਸਮਾਨ ਤੁਸੀਂ ਇਹ ਤੋਂ ਖਰੀਦਦੇ ਹੋ ਤਾਂ ਦਸ ਪਰਸੈਂਟ ਦੀ ਛੂਟ ਮਿਲਣੀ ਹੈ। ਸ਼ਰਤ ਹੈ ਸ਼ੇਅਰ ਕੀਤਾ ਹੋਵੇ, ਲਾਈਕ ਕੀਤਾ ਹੋਵੇ, ਕਮੈਂਟ ਕੀਤਾ ਹੋਵੇ। ਆਹ ਕੀ ਲਿਆ ਜੀ?
ਆਹ ਰੁਪੇਸ਼ ਜੀ ਵਾਂਗੂ ਇੱਕ ਹੋਰ ਦੇਖੋ ਕਿਊਟ ਮਾਡਲ ਸਾਡੇ ਕੋਲ, ਐਡਾ ਵੱਡਾ ਜਾਇੰਟ ਸਾਈਜ਼ ਜਿਹੜਾ ਹੈਗਾ ਟੈਡੀ ਬੀਅਰ, ਉਹ ਵੀ ਤੁਹਾਨੂੰ ਸਿਰਫ ਦੋ ਹਜ਼ਾਰ ਦੀ ਰੇਂਜ ਤੋਂ ਨੀਚੇ ਨੀਚੇ ਹੀ ਦੇਵਾਂਗੇ
ਵਾਹ ਜੀ ਵਾਹ ਜੀ, ਐਡਾ ਵੱਡਾ ਟੈਡੀ ਜੀ।
ਜੀ।
ਲਓ ਜੀ, ਐਡਾ ਵੱਡਾ ਟੈਡੀ ਆ ਗਿਆ ਜੀ। ਇਹ ਤੁਹਾਨੂੰ ਮਿਲਣਾ ਸਿਰਫ ਸਿਰਫ ਦੋ ਹਜ਼ਾਰ ਤੋਂ ਥੱਲੇ ਥੱਲੇ, ਕਿਉਂਕਿ ਦੋ ਹਜ਼ਾਰ ਰੁਪਏ ਬਹੁਤ ਘੱਟ ਪ੍ਰਾਈਸ ਰਹਿੰਦਾ, ਕਿਉਂਕਿ ਮੈਂ ਇਹ ਮਾਡਲ ਦੇਖਿਆ ਸੀ ਪਿਛਲੇ ਸਾਲ ਕਿਸੇ ਕੋਲ ਪੰਜ ਛੇ ਹਜ਼ਾਰ ਰੁਪਏ ਉਹਦਾ ਰੇਟ ਦੱਸਿਆ ਗਿਆ ਸੀ ਤੇ ਇੱਥੇ ਸਿਰਫ ਮਿਲਣਾ ਦੋ ਹਜ਼ਾਰ ਰੁਪਏ ਦਾ। ਲੈਸ ਦੇਣੇ ਹੁੰਦੇ ਹੋਗੇ ਸਰ ਇਹਦੇ ਤੇ?
ਬਿਲਕੁਲ ਜੀ, ਦਸ ਪਰਸੈਂਟ ਡਿਸਕਾਊਂਟ ਐਕਸਟਰਾ,
ਵਾਹ ਜੀ ਵਾਹ, ਦਸ ਪਰਸੈਂਟ ਐਕਸਟਰਾ ਡਿਸਕਾਊਂਟ ਵੀ ਮਿਲਣਾ ਜੀ।
ਸ਼ਰਤ ਸਿਰਫ ਸ਼ੇਅਰ ਕਰਕੇ ਆਉਣਗੇ।
ਬਿਲਕੁਲ ਜੀ, ਸ਼ੇਅਰ, ਲਾਈਕ, ਕਮੈਂਟ ਕੀਤਾ ਹੋਏਗਾ।
ਜੋ ਅੱਗੇ ਤੇ ਦਿਖਾਏਗਾ ਮਨੋਜ ਜੀ ਨੂੰ, ਉਹਨਾਂ ਨੂੰ ਦਸ ਪਰਸੈਂਟ ਦੀ ਜਿਹੜੀ ਛੂਟ ਹੈ ਉਹ ਐਕਸਟਰਾ ਦਿੱਤੀ ਜਾਣੀ ਹੈ। ਦੋ ਹਜ਼ਾਰ ਰੁਪਏ ਤੋਂ ਘੱਟ ਜਿਹੜਾ ਪ੍ਰਾਈਸ ਇਹਦਾ ਰੱਖਿਆ ਗਿਆ ਹੈ।
ਤੁਹਾਨੂੰ ਵੱਡਾ ਲੱਗ ਰਿਹਾ ਰੁਪੇਸ਼ ਜੀ, ਆ ਕੀ ਲੱਗੇਗਾ?
ਉਹ ਮਹਾਰਾਜ ਜੀ, ਨਵੀਆਂ ਨਵੀਆਂ ਚੀਜ਼ਾਂ ਤੁਸੀਂ ਐਡਾ ਵੱਡਾ ਚੱਕ ਲਿਆ ਜੀ ਹੁਣ।
ਫਿਰ ਪਿਆਰ ਅੱਜ ਕੱਲ੍ਹ ਲੋਕਾਂ ਦਾ ਬਹੁਤ ਵੱਡਾ ਹੈ। ਅੱਜ ਕੱਲ੍ਹ ਲੋਕੀ ਦਿਲੋਂ ਦਾ ਪਿਆਰ ਕਰਦੇ ਨਹੀਂ, ਢਿੱਡੋਂ ਪਿਆਰ ਕਰਦੇ ਆ।
ਜੀ
ਦਿਲ ਐਡਾ ਉਹ ਢਿੱਡ ਐਡਾ ਸਾਰਾ, ਪਿਆਰ ਵੀ ਵੱਡਾ, ਉਵੇਂ ਟੈਡੀ ਬੀਅਰ ਵੀ ਵੱਡਾ।
ਵਾਹ ਜੀ ਵਾਹ ਜੀ ਵਾਹ ਵਾਹ ਜੀ ਵਾਹ, ਵੱਡਾ ਸਾਰਾ ਟੈਡੀ ਬੀਅਰ ਜੀ। ਇਹ ਸਰ ਕਿੰਨੇ ਦਾ ਜੀ?
ਇਹ ਸਰ ਪੰਜ ਸੱਤ ਸੌ ਫਾਲਤੂ ਬਸ, ਜ਼ਿਆਦਾ ਨਹੀਂ ਲੈਂਦੇ ਜੀ, ਪੱਚੀ ਸੌ ਰੁਪਏ ਦੇ ਆਸ-ਪਾਸ,
ਮਤਲਬ ਪੱਚੀ ਸੌ ਦਾ। ਵਾਹ ਜੀ ਵਾਹ, ਪੱਚੀ ਸੌ ਰੁਪਏ ਦੇ ਵਿੱਚ ਐਡਾ ਵੱਡਾ ਟੈਡੀ ਤੁਹਾਨੂੰ ਮਿਲਣਾ ਹੈ ਤੇ ਛੂਟ ਸਰ ਦਸ ਪਰਸੈਂਟ ਦੀ ਐਕਸਟਰਾ ਛੂਟ ਜਿਹੜੀ ਦਿੱਤੀ ਜਾਣੀ ਹੈ।
ਦਸ ਪਰਸੈਂਟ ਐਕਸਟਰਾ।
ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਵੱਡਾ ਟੈਡੀ ਜਿਹੜਾ ਹੈ ਜੋ ਕਿ ਪੱਚੀ ਸੌ ਦਾ, ਇਹਦੇ ਤੇ ਤੁਹਾਨੂੰ ਦਸ ਪਰਸੈਂਟ ਜਿਹੜੀ ਐਕਸਟਰਾ ਛੂਟ ਜਿਹੜੀ ਹੈ ਮਿਲਣੀ ਹੈ। ਤਾਂ ਸਪੈਸ਼ਲ ਆਫਰ ਜਿਹੜੀ ਹੈ ਉਹ RB Live Media ਦੇ ਦਰਸ਼ਕਾਂ ਨੂੰ ਦਿੱਤੀ ਗਈ ਹੈ। ਤਾਂ ਮਨੋਜ ਜੀ, ਹੋਰ ਕੀ ਦਿਖਾਉਣ ਜਾ ਰਹੇ ਹੋ? ਬੜਾ ਤੁਸੀਂ ਯਾਰ ਵੱਡੀਆਂ ਵੱਡੀਆਂ ਚੀਜ਼ਾਂ ਕੱਢੀ ਜਾਂਦੇ ਹੋ।
ਸਰ ਬਸ ਤੁਹਾਡਾ ਸਾਥ ਹੈ, ਪਿਆਰ ਹੈ ਜੀ। ਡੈਕੋਰੇਟਿਵ ਆਈਟਮਾਂ ਵਿੱਚ ਫਲਾਵਰਸ ਦੀ ਆਈਟਮ ਇੰਨੀ ਮਿਲੇਗੀ ਰੇਂਜ ਤੁਹਾਨੂੰ ਕਿ ਜਿਹੜੇ ਤੁਸੀਂ ਘਰ ਸਜਾਉਣ ਵਾਸਤੇ, ਕਿਸੇ ਵੀ ਤਰ੍ਹਾਂ ਦੇ ਇਵੈਂਟ ਵਾਸਤੇ, ਚਾਹੇ ਜਿਵੇਂ ਛੱਬੀ ਜਨਵਰੀ ਬੀਤੀ ਹੈ, ਕਲਾਸਰੂਮ ਸਜਾਏ ਗਏ ਹੈ, ਘਰ ਸਜਾਏ ਗਏ ਹੈ, ਸਾਰੀ ਰੇਂਜ ਮਿਲੇਗੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟਾਂ ਤੋਂ।
ਜੀ
ਤੀਹ ਤੀਹ ਰੁਪਏ ਦੀ ਜਿਹੜੀ ਲੜੀ ਹੈ ਜੋ ਬੜੀ ਵਧੀਆ ਵਾਸ਼ੇਬਲ, ਮੈਂ ਚਾਹੂੰਗਾ ਮੇਰੇ ਦੋਸਤ ਦਿਖਾ ਦੇਣ ਲਟਕੀ ਹੋਈ ਲੜੀਆਂ
ਜੀ ਤਾਂ ਬਿਲਕੁਲ ਜੀ, ਆਹ ਲੜੀਆਂ ਜਿਹੜੀਆਂ ਤੁਸੀਂ ਲੱਗੀਆਂ ਹੈ ਜੀ, ਤੀਹ ਤੀਹ ਰੁਪਏ ਦੀਆਂ ਮਿਲਣੀਆਂ ਜੀ ਤੁਹਾਨੂੰ ਇੱਥੇ, ਜੋ ਕਿ ਬਾਜ਼ਾਰ ਦੇ ਵਿੱਚ ਕਾਫੀ ਮਹਿੰਗੀਆਂ ਮਿਲਦੀਆਂ।
ਜੀ।
ਤਾਂ ਮਨੋਜ ਜੀ ਨੇ ਜਿਹੜਾ ਬਹੁਤ ਵਧੀਆ ਇੱਕ ਗਿਫਟ ਪੁਆਇੰਟ ਖੋਲਿਆ, ਜਿਸ ਦਾ ਨਾਮ ਹੈ trophy house and gift point, ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਸਮਾਨ ਮਿਲਣਾ, ਹਰ ਤਰ੍ਹਾਂ ਦਾ ਗਿਫਟ ਮਿਲਣਾ, ਚਾਹੇ ਤੁਸੀਂ ਘਰ ਸਜਾਣਾ ਹੈ ਜਾਂ ਫਿਰ ਕਿਸੇ ਰਿਸ਼ਤੇਦਾਰ ਨੂੰ ਜਾਂ ਫਿਰ ਦੋਸਤ ਮਿੱਤਰ ਨੂੰ ਕੋਈ ਵੀ ਗਿਫਟ ਦੇਣਾ, ਜਾਂ ਫਿਰ ਵੈਲੈਂਟਾਈਨ ਡੇ ਤੇ ਤੁਸੀਂ ਕਿਸੇ ਨੂੰ ਗਿਫਟ ਦੇਣਾ ਹੈ, ਤਾਂ ਤੁਸੀਂ ਇੱਕ ਵਾਰੀ ਇਹਨਾਂ ਦੀਆਂ ਸੇਵਾਵਾਂ ਦਾ ਲਾਭ ਜ਼ਰੂਰ ਲਓ। ਪਤਾ ਨੋਟ ਕਰ ਲਓ, ਪ੍ਰੇਮ ਗਲੀ, ਪ੍ਰੇਮ ਗਲੀ ਫਾਜ਼ਿਲਕਾ ਦੇ ਵਿੱਚ ਜਿਹੜਾ ਇਹਨਾਂ ਦਾ ਗਿਫਟ ਪੁਆਇੰਟ ਬਣਿਆ ਹੋਇਆ ਹੈ। ਸਰ, ਇਹ ਕੀ ਚੀਜ਼ ਹੈ ਜੀ?
ਸਰ ਚਾਹੇ ਸਮਾਰਟ ਵਾਚ ਲਓ, ਚਾਹੇ ਮਾਈਕ ਲਓ, ਚਾਹੇ ਬਲੂਟੁੱਥ ਹੈੱਡਫੋਨ ਲਓ, ਸਾਰਿਆਂ ਦੀ ਹੀ ਰੇਂਜ ਅਵੇਲੇਬਲ ਹੈ ਔਰ ਬੜੇ ਹੀ ਅੱਛੇ ਡਿਸਕਾਊਂਟ ਤੇ ਪੰਜਾਹ ਪੰਜਾਹ ਸੱਠ ਸੱਠ ਪਰਸੈਂਟ ਡਿਸਕਾਊਂਟ ਘੱਟੋ ਘੱਟ ਮਿਲੇਗਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਜੇਕਰ ਤੁਸੀਂ
ਛੇ ਛੇ ਸੱਤ ਸੱਤ ਸੌ ਰੁਪਏ ਤੋਂ ਤੁਹਾਨੂੰ ਸਮਾਰਟ ਵਾਚ ਸ਼ੁਰੂ ਕਰ ਦਾਂਗੇ ਜੀ,
ਸਮਾਰਟ ਵਾਚ ਲੈਣਾ ਹੋਵੇ, ਚਾਹੇ ਤੁਸੀਂ ਇਹ ਕਾਲਰ ਮਾਈਕ ਲੈਣਾ ਹੋਵੇ, ਵਾਇਰਲੈਸ ਮਾਈਕ ਇਹਨੂੰ ਕਹਿੰਦੇ ਨੇ, ਤੇ ਜਾਂ ਫਿਰ ਤੁਸੀਂ ਜਿਹੜਾ ਇਹ ਕੀ ਹੈ ਜੀ, ਬਲੂਟੁੱਥ ਹੈੱਡਫੋਨ, ਬਲੂਟੁੱਥ ਹੈੱਡਫੋਨ ਲੈਣਾ ਹੋਵੇ, ਉਹ ਵੀ ਇਹਨਾਂ ਦੇ ਕੋਲ ਬੜੀ ਸਸਤੀ ਰੇਂਜ ਦੇ ਵਿੱਚ ਅਵੇਲੇਬਲ ਹੈ।
ਬਲੂਟੁੱਥ ਹੈੱਡਫੋਨ ਜੀ।
ਸਸਤਾ ਤਾਂ ਮਿਲਣਾ ਜੇ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ। ਵੀਡੀਓ ਨੂੰ ਸ਼ੇਅਰ ਕਰੋ। ਤਾਂ ਸਰ, ਇੱਕ ਮੈਂ ਸਾਡੇ ਜਿਹੜੇ ਵਿਊਅਰਸ ਹੈ ਉਹਨਾਂ ਦਾ ਫਾਇਦਾ ਅਸੀਂ ਜ਼ਰੂਰ ਕਰਵਾਉਂਦੇ ਹੁੰਦੇ ਹਰ ਵਾਰ, ਤਾਂ ਇੱਕ ਤੁਹਾਡੇ ਕੋਲੋਂ ਗਿਫਟ ਅਸੀਂ ਜ਼ਰੂਰ ਲਵਾਂਗੇ ਸਾਡੇ ਸ਼ੇਅਰ ਕਰਨ ਵਾਲਿਆਂ ਨੂੰ, ਤਾਂ ਉਹ ਗਿਫਟ ਕੀ ਰਹੇਗਾ ਜੀ?
ਜੀ। ਆਪਾਂ ਸਮਾਰਟ ਵਾਚ ਹੀ ਗਿਫਟ ਕਰਾਂਗੇ। ਅੱਜ ਕੱਲ੍ਹ ਦੀ ਸਮਾਰਟ ਜਨਤਾ ਸਮਾਰਟ ਵਿਊ ਦੇ ਕੇ ਆਏਗੀ ਸਾਡੇ ਕੋਲ ਤਾਂ ਸਮਾਰਟ ਵਾਚ ਬਿਲਕੁਲ ਫ੍ਰੀ ਮਿਲੇਗੀ।
ਤਾਂ
ਤੁਸੀਂ ਡਰਾ ਕੱਢੋਗੇ, ਤੁਹਾਡੇ ਜ਼ਿੰਮੇ ਰਹੇਗਾ ਤੁਸੀਂ ਕਿਹਨੂੰ ਦਵਾਣੀ ਜੀ।
ਬਿਲਕੁਲ ਜੀ, ਇਹ ਜਿਹੜੀ ਸਮਾਰਟ ਵਾਚ ਹੈ ਇਹ ਤੁਹਾਨੂੰ ਗਿਫਟ ਮਿਲਣੀ ਹੈ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ। ਸ਼ੇਅਰ ਕਰਨ ਵਾਲੇ ਨੂੰ ਇਹ ਸਮਾਰਟ ਵਾਚ ਮਿਲਣੀ ਹੈ। ਜੇਕਰ ਸ਼ੇਅਰ ਕਰਨ ਵਾਲਿਆਂ ਦੀ ਗਿਣਤੀ ਜ਼ਿਆਦਾ ਹੋਈ ਤਾਂ ਉਸ ਦੇ ਵਿੱਚੋਂ ਡਰਾ ਕੱਢਿਆ ਜਾਏਗਾ, ਤਾਂ ਇੱਕ ਵਿਅਕਤੀ ਨੂੰ ਜਿਹੜਾ ਇਹ ਵਾਚ ਮਿਲਣੀ ਹੈ। ਤਾਂ ਬਿਲਕੁਲ ਜੀ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਸ ਸਮਾਰਟ ਵਾਚ ਨੂੰ ਜਿਹੜਾ ਜਿੱਤਣ ਦਾ ਮੌਕਾ ਨਾ ਗਵਾਓ। ਤਾਂ ਫਾਜ਼ਿਲਕਾ ਦੇ ਵਿੱਚ ਪ੍ਰੇਮ ਗਲੀ ਦੇ ਅੰਦਰ ਜਿਹੜਾ trophy house and gift point ਖੋਲ੍ਹਿਆ ਗਿਆ ਹੈ। ਮਨੋਜ ਨਾਰੰਗ ਜੀ ਸਾਡੇ ਨਾਲ ਮੌਜੂਦ ਹੈ। ਨਾਰੰਗ ਸਾਹਿਬ, ਅਖੀਰ ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਹੋ, ਤੁਸੀਂ ਸਾਨੂੰ ਇਹ ਮੌਕਾ ਦਿੱਤਾ, ਸਾਨੂੰ ਇਸ ਚੀਜ਼ ਦਾ ਦਿਖਾਉਣ ਦਾ ਮੌਕਾ ਦਿੱਤਾ। ਮੈਂ ਸਾਰੇ ਦਰਸ਼ਕਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਇੱਕ ਵਾਰੀ ਆਦੇ ਇਸ ਗਿਫਟ ਪੁਆਇੰਟ ਤੇ ਆਓ, ਬਾਜ਼ਾਰ ਦੇ ਨਾਲ ਤੁਹਾਨੂੰ ਬਹੁਤ ਹੀ ਕਿਫਾਇਤੀ ਰੇਟਾਂ ਤੇ ਗਿਫਟ ਮਿਲਣਗੇ ਕਿਸੇ ਵੀ ਇਵੈਂਟ ਵਾਸਤੇ, ਚਾਹੇ ਬੱਚਿਆਂ ਦੇ ਕੋਈ ਬਰਥਡੇ ਹੈ, ਉਹਨਾਂ ਨੇ ਸੌ ਦੋ ਸੌ ਰੁਪਏ ਦਾ ਗਿਫਟ ਲੈਣਾ ਹੈ, ਉਹ ਵੀ ਰੇਂਜ ਸਾਰੀ ਅਵੇਲੇਬਲ ਹੈ, ਔਰ ਚਾਹੇ ਤੁਸੀਂ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਦੇ ਗਿਫਟ ਲੈਣੇ ਆ, ਉਹ ਵੀ ਰੇਂਜ ਅਵੇਲੇਬਲ ਹੈ। ਤੁਸੀਂ ਇੱਕ ਵਾਰ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ। Address trophy house gift point, ਪ੍ਰੇਮ ਗਲੀ, ਨੀਅਰ ਰਾਮਾਕ੍ਰਿਸ਼ਨਾ ਟੈਂਟ ਹਾਊਸ, ਫਾਜ਼ਿਲਕਾ।
ਤਾਂ ਇੱਕ ਇੱਕ ਅਖੀਰ ਤੇ ਮੈਂ ਹੋਰ ਚੀਜ਼ ਦੱਸ ਦਿਆਂ ਜੀ, ਜਦੋਂ ਕੋਈ ਵਿਆਹ ਵਾਲਾ ਘਰ ਹੁੰਦਾ ਹੈ ਤਾਂ ਉਹਦੇ ਬਾਹਰ ਅੱਜ ਕੱਲ ਘਰ ਦਾ ਲਿਖਣ ਦਾ ਟ੍ਰੈਂਡ ਬਣਿਆ ਹੈ ਵੀ ਇਹ ਦੁਲਹਨ ਦਾ ਘਰ ਹੈ ਜਾਂ ਫਿਰ ਇਹ ਦੁਲਹੇ ਦਾ ਘਰ ਹੈ। ਤਾਂ ਬਿਲਕੁਲ ਇਹਨਾਂ ਵੱਲੋਂ ਚਾਹੇ ਹਲਦੀ ਹੈ, ਚਾਹੇ ਮਹਿੰਦੀ ਹੈ, ਉਹ ਸਾਰਾ ਕੁਝ ਲਿਖਣ ਦਾ ਅੱਜ ਅੱਜ ਕੱਲ ਇੱਕ ਟ੍ਰੈਂਡ ਚੱਲ ਚੁੱਕਿਆ, ਤਾਂ ਉਹ ਵੀ ਚੀਜ਼ਾਂ ਤੁਹਾਨੂੰ ਮਿਲਣਗੀਆਂ। ਹਲਦੀ, ਮਹਿੰਦੀ, ਦੁਲਹਨ ਦਾ ਘਰ, ਦੁਲਹਨੀਆਂ ਦਾ ਘਰ, ਸ਼ਾਦੀ ਕਾ ਘਰ, ਇਹ ਸਭ ਕੁਝ ਤੁਹਾਨੂੰ ਇੱਥੇ ਮਿਲਣ ਵਾਲਾ ਹੈ। ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਫਾਜ਼ਿਲਕਾ ਦੀ ਪ੍ਰੇਮ ਗਲੀ ਦੇ ਵਿੱਚ trophy house and gift point ਖੁੱਲ ਚੁੱਕਿਆ ਹੈ। ਜੇਕਰ ਤੁਸੀਂ ਵੀ ਕੋਈ ਗਿਫਟ ਆਈਟਮ ਲੈਣੀ ਹੈ ਤਾਂ ਇਹਨਾਂ ਦੀਆਂ ਸੇਵਾਵਾਂ ਦਾ ਫਾਇਦਾ ਜਿਹੜਾ ਹੈ ਉਹ ਲਿੱਤਾ ਜਾ ਸਕਦਾ ਹੈ। ਬਹੁਤ ਹੀ ਘੱਟ ਰੇਟਾਂ ਤੇ, ਬਾਜ਼ਾਰ ਦੇ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਇਹਨਾਂ ਵੱਲੋਂ ਸਮਾਨ ਜਿਹੜਾ ਹੈ ਉਪਲਬਧ ਕਰਵਾਇਆ ਗਿਆ ਹੈ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਜਾਣਕਾਰੀਆਂ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। RB Live Media, ਤੁਹਾਡਾ ਆਪਣਾ ਚੈਨਲ।